ਲੈ ਹੜ੍ਹਾਂ ਦੇ ਮਾਰ ਨੇ ਸਾਡੇ ਵਰਗੇ ਗਰੀਬਾਂ ਨੂੰ ਮਾਰਤਾ। ਕੀ ਕਰੀਏ, ਸਰਦਾਰ ਦੇ ਮੰਗਦੇ ਆ ਘਰੋਂ। ਵੇ ਸਰਦਾਰਾ, ਕਰੀਏ।
ਆ ਜਾ ਆ ਜਾ ਭਾਈ, ਕਰੀਆਂ ਕੌਣ ਆ?
ਅਸੀਂ ਤਾਂ ਗੱਡੀਆਂ ਵਾਲੇ ਆ।
ਅੱਛਾ।
ਹਾਂ, ਆਟਾ ਪਾ ਦੇ ਸਰਦਾਰਾ।
ਆਟਾ ਤਾਂ ਪਾ ਦਨੇ ਭਾਈ। ਕਿਵੇਂ ਹੜ ਹੁੜ ਆ ਗਏ ਤੁਹਾਡੇ ਕੰਨੀ?
ਹਾਂ, ਹੜ੍ਹ ਆ ਗਏ ਸਰਦਾਰਾ ਸਾਡੇ ਕੰਨੀ।
ਕਿਹੜੇ ਪਾਸਿਓਂ ਆਈਆਂ?
ਮੈਂ ਤਾਂ ਫਿਰੋਜ਼ਪੁਰ ਕੰਨੀ ਆਏ ਹਾਂ ਅਸੀਂ ਤਾਂ।
ਉਹ ਬਾਹਲੀ ਦੂਰੋਂ ਆਈਆਂ ਫਿਰ ਤਾਂ।
ਹਾਂ, ਬਾਹਲੀ ਦੂਰੋਂ ਆਏ ਆ ਤੇ ਆਟਾ ਪਾ ਦੇ ਸਾਨੂੰ ਜੇ ਹੈਗਾ ਤਾਂ।
ਆਟਾ ਤਾਂ ਪਾ ਦਾਂਗੇ ਭਾਈ, ਮੈਂ ਵੀ ਇਕੱਲਾ ਹੀ ਆ, ਦੇਖ ਦੋ ਗਾਈਆਂ ਨੇ ਮੇਰੇ ਕੋਲੇ।
ਅੱਛਾ ਸਰਦਾਰਾ।
ਐ ਹੁਣ ਵਿਚਾਰਾ ਕੱਲ ਟਾਈਮ ਪਾਸ ਕਰਦਾ ਇਹਨਾਂ ਨਾਲ, ਐ ਕਿਤੇ ਇਹਨਾਂ ਨੂੰ ਨੀਰਾ ਪਾਉਣਾ ਗਾ ਕੱਲਾ ਜਾਣਾ ਕਿ ਕੋਈ ਗੋਹਾ ਸਿੱਟਣ ਵਾਲੀ ਨਹੀਂ ਹੈਗੀ। ਆ ਪਿਆ ਗੋਹਾ ਤੜਕੇ। ਭਾਈ ਐ ਦੱਸ ਮੈਨੂੰ ਪਹਿਲਾਂ, ਚਾਹ ਪਾਣੀ ਪੀਵੇਂਗੇ ਕਿ ਕਿਵੇਂ ਕਰੇਂਗੀ ਤੂੰ?
ਨਾ ਬਾਬਾ, ਚਾਹ ਪਾਣੀ ਤਾਂ ਨਹੀਂ ਪੀਂਦੀ ਮੈਂ।
ਉਹ ਚਾਹ ਪਾਣੀ ਪੀ ਲਾ ਸੌ ਰੁਪਏ, ਐਡੀ ਦੂਰੋਂ ਆਈ ਆ, ਕੀ ਪਤਾ ਪੀਤਾ ਕਿ ਨਾ, ਖਾਧਾ ਕੁਛ ਨਾ, ਰੋਟੀ ਖਾਧੀ ਆ ਕਿ ਨਾ। ਹੂੰ।
ਉਧਰ ਵੀ ਸਾਡੇ ਮੇਰੇ ਸਾਥੀ ਗਏ ਹੋਏ ਨੇ।
ਅੱਛਾ।
ਤੇ ਅਸੀਂ ਮੰਗਦੇ ਫਿਰਦੇ ਆ, ਸਾਨੂੰ ਕਣਕ ਦਾ ਗੱਟਾ ਕੋਈ ਦੇ ਦਿਓ, ਕੋਈ ਤੂੜੀ ਦੀ ਪੰਡ ਦੇ ਦਿਓ। ਸਾਡੇ ਪਸ਼ੂ ਵੀ ਹੜ੍ਹਾਂ 'ਚ ਰੁੜ ਗਏ।
ਅੱਛਾ।
ਹਾਂ।
ਤੂੰ ਐਂ ਕਰੀ, ਨਾਲੇ ਤਾਂ ਤੂੜੀ ਦੇ ਦਾਂਗੇ ਤੈਨੂੰ, ਨਾਲੇ ਕਣਕ ਦਾ ਗੱਟਾ ਦੇ ਦਾਂਗੇ, ਠੀਕ ਆ? ਲੀੜਾ ਕੱਪੜਾ ਵੀ ਦੇਊਂਗਾ।
ਹਾਂ, ਲੀੜਾ ਕੱਪੜਾ ਦੇ ਦੇ ਜਵਾਕਾਂ ਨੂੰ ਪਾਉਣ ਨੂੰ।
ਇਹ ਗੱਲ ਸੁਣ, ਮੈਂ ਤਾਂ ਸੜਾ ਬੰਦਾ ਗਾ, ਉਮਰ ਲੰਘ ਗਈ, ਹੁਣ ਵਿਆਹ ਹੁੰਦਾ ਨਹੀਂ ਐ, ਬੁੜਾ ਬੁੜੀ ਮਰ ਗਏ ਨਾ।
ਕੱਪੜਾ ਲੀੜਾ ਕਿਹਦਾ ਦੇਂਗਾ ਸਰਦਾਰਾ?
ਪਿਆ ਗਾ ਪਹਿਲਾਂ ਵਾਲਾ ਬੁੜੇ ਬੁੜੀ ਬੁੜੀ ਦਾ ਪਿਆ ਗਾ, ਜਵਾਕਾਂ ਦੇ ਪਏ ਨੇਗੇ ਪਹਿਲਾਂ ਕੋਈ ਸਾਡਿਆਂ ਮੇਰੇ ਪਏ ਨੇ ਥੋੜੇ ਕੱਪੜੇ।
ਤੇ ਜੋ ਤੂੰ ਛੋਟਾ ਹੁੰਦਾ, ਛੋਟੇ ਹੁੰਦੇ ਤੇ ਕੱਪੜਾ ਲੀੜਾ ਪਿਆ।
ਹਾਂ।
ਕੋਈ ਨਾ ਸਰਦਾਰਾ, ਦੇ ਦੇ, ਬੱਚੇ ਪਾ ਲੈਣਗੇ।
ਤੇ ਦੇ ਆ ਦੇਖ, ਅੱਜ ਮੈਂ ਸਿਉਣਾ ਲਿਆ ਸੀ ਕਰਾ ਕੇ, ਆ ਦੇਖ ਜੇ, ਆ ਦੇਖ।
ਹਾਂ ਸਰਦਾਰਾ, ਇਹ ਕਿਹਦੇ ਵਾਸਤੇ ਕਰਾਈ ਫਿਰਦਾ ਸਰਦਾਰ?
ਇਹ ਕਰਾਈ ਫਿਰਦਾ, ਜੇ ਕੋਈ ਵਿਆਹ ਕਰਾਊਗੀ ਉਹਦੇ ਵਾਸਤੇ ਕਰਾਈ ਫਿਰਦਾਗਾ, ਜੇ ਕਿ ਬ- ਘਰ ਵਸਦਾ ਹੋ ਜੇ, ਰੋਟੀ ਪੱਕਦੀ ਹੋ ਜੇ।
ਹਾਂ ਸਰਦਾਰਾ, ਇਹ ਤਾਂ ਗੱਲ ਠੀਕ ਹੈ ਤੇਰੀ।
ਹੈਂ, ਹੁਣ ਆਇਆ ਵੀ ਚੱਲ ਤੂੰ ਦੇਖ ਲੈ ਜੇ ਤੇਰਾ ਹੀ ਇਰਾਦਾ ਹੈਗਾ ਕੋਈ।
ਲੱਖ ਰੁਪਏ ਨੂੰ ਸਿਉਣਾ ਹੋਰ ਸਰਦਾਰਾ, ਐ ਜੇਬ ਚ ਪਾ ਕੇ ਨਹੀਂ ਫਿਰਦੇ ਹੁੰਦੇ।
ਤੇਰਾ ਕੀ ਇਰਾਦਾ, ਤੂੰ ਹੀ ਕਰਾ ਲਾ ਵਿਆਹ।
ਨਾ ਸਰਦਾਰਾ, ਅੱਜ ਤਾਂ ਹੜ੍ਹਾਂ ਦੇ ਮਾਰੇ ਪਹਿਲੀ ਪਏ ਆ, ਇਹੋ ਜਿਹੀਆਂ ਗੱਲਾਂ ਨਾ ਕਰ।
ਉਹ ਫਿਰ ਤੇਰਾ ਘਰ ਵਸ ਜੂ।
ਕੋਈ ਨਾ ਸਰਦਾਰਾ, ਇਹ ਤਾਂ ਹੱਥਾਂ ਦੀ ਮੈਲ ਹੈ, ਇਹ ਤਾਂ ਫਿਰ ਵੀ ਬਣ ਜਾਣਗੀਆਂ ਚੀਜ਼ਾਂ। ਮੈਨੂੰ ਤੁਸੀਂ ਉਹਨਾਂ ਦੇ ਲਾਲਚ ਨਾ ਦੇ ਸਰਦਾਰਾ।
ਲਾਲਚ ਨਹੀਂ ਦਿੰਦਾ ਮੈਂ, ਸਾਲ ਹੋ ਗਿਆ, ਸਾਲ ਅੱਜ ਸਾਲ ਭਰ ਹੋ ਗਿਆ, ਉਦੋਂ ਨਹੀਂ ਆਈ ਸੀ ਤੂੰ?
ਕਦੋਂ ਆਈ ਸਰਦਾਰਾ?
ਆਹ ਤਾਰ ਕੱਟ ਕੇ ਗਈ ਸੀ ਮੇਰੀ ਗਾਂ ਦੀ।
ਅੱਛਾ ਸਰਦਾਰਾ, ਤੂੰ ਉਹੀ ਸਰਦਾਰ ਹੈ?
ਉਹੀ ਆ ਮੈਂ।
ਅੱਛਾ, ਤੇਰਾ ਹਜੇ ਵਿਆਹ ਹੋਇਆ ਨਹੀਂ ਸਰਦਾਰਾ?
ਹੋਇਆ ਨਹੀਂ।
ਬਾਹਲਾ ਹੀ ਮਾੜਾ ਹੋ ਗਿਆ। ਹੁਣ ਤਾਂ ਤੇਰੀ ਉਮਰ ਵੀ ਲੰਘ ਗਈ ਸਰਦਾਰਾ।
ਹੋਰ ਉਹ ਤੋਂ- ਉਹ ਤੇਰੇ ਨਾਲ ਤਾਂ ਮੋਹ ਪੈ ਗਿਆ ਮੇਰਾ ਹੁਣ, ਮੈਂ ਤਾਂ ਤੈਨੂੰ ਯਾਦ ਕਰੀ ਜਾਂਦਾ ਰਹਿਣਾ ਸਾਰਾ ਦਿਨ।
ਤੂੰ ਸਰਦਾਰਾ ਮੈਨੂੰ ਸਿਆਣ ਲਿਆ ਮੈਨੂੰ ਲੱਗਦਾ ਹਨਾ।
ਤਾਂ ਮੋਹ ਕਰਦਾ, ਤੈਨੂੰ ਸਿਆਣ ਲਿਆ।
ਅੱਛਾ ਅੱਛਾ, ਚੱਲ ਫੇਰ ਤਾਂ ਤੂੰ ਮੈਨੂੰ ਆਟੇ ਦਾ ਗੱਟਾ ਚੁਕਾ, ਇੱਕ ਕਣਕ ਦਾ ਗੱਟਾ ਚੁਕਾ ਦੇ, ਕੋਈ ਖਲ ਦੀ ਬੋਰੀ ਚੁਕਾ ਦੇ, ਵਾਧੂ ਧੰਨ ਤੇਰੇ ਕੋਲੇ।
ਚੁਕਾ ਦੂੰ ਸਾਰਾ ਕੁਛ, ਤੂੰ ਵੀ ਮੈਂ ਕੁਛ ਕ- ਹਾਂ ਵਿੱਚ ਮਾੜਾ ਮੋਟੀ ਹਾਂ ਕਰ।
ਹਾਂ ਤਾਂ ਸਰਦਾਰਾ, ਹੁਣ ਅਸੀਂ ਇੱਥੇ ਉਧਰ ਸਾਡੇ ਕੰਨੀ ਹੜ੍ਹ ਆ ਗਏ ਫਿਰੋਜ਼ਪੁਰ ਕੰਨੀ, ਅਸੀਂ ਇੱਧਰ ਹੀ ਆ ਗਏ ਹਾਂ, ਹੁਣ ਇੱਥੇ ਹੀ ਰਹਿਣਾ ਹੈ।
ਆ ਜਾ ਕਰੇਂਗੀ ਫਿਰ ਤੜਕੇ ਤੁੜਕੇ ਗੇੜਾ ਗੂੜਾ ਮਾਰ ਜਾ ਕਰੇਂਗੀ।
ਹਾਂ ਸਰਦਾਰਾ, ਹਾਂ ਨਾਲ ਮੈਂ ਜਾਣਾਗਾ।
ਮੇਰੀ ਗੱਲ ਸੁਣ ਤੂੰ, ਤੈਨੂੰ ਇੱਕ ਚੀਜ਼ ਦਿਖਾਉਣਾ ਹੋਰ, ਤੈਂ ਵੀ ਜਿਹੜਾ ਕੱਪੜਾ ਲੈਣਾ ਹੋਊਗਾ।
ਹਾਂ। ਹਾਂ ਸਰਦਾਰਾ, ਮੈਨੂੰ ਜੇ ਹੈਗਾ ਕੋਈ ਭੈਣਾਂ ਦਾ ਫੜਾ ਦੇ ਸੂਟ।
ਅੱਛਾ, ਤੇਰੇ ਹੋਣੇ ਨਹੀਂ ਪਾਉਣ ਨੂੰ ਉੱਥੇ ਰਹਿ ਗਏ ਹੋਣਗੇ, ਕੱਪੜਾ ਲੀੜਾ ਤਾਂ ਉੱਥੇ ਹੀ ਰਹਿ ਗਿਆ ਉਸ।
ਹਾਂ। ਕੁਛ ਨਹੀਂ ਸਰਦਾਰਾ ਲਿਆਂਦਾ, ਅਸੀਂ ਤਾਂ ਕੱਲੇ ਹੀ ਮਸਾਂ ਆਏ ਆ।
ਕੋਈ ਨਾ, ਇੱਕ ਮਿੰਟ ਖੜ ਜਾ ਤੂੰ, ਮੈਂ ਆਉਣਾ।
ਕੀ ਸਰਦਾਰ ਲਿਆਉਂਦਾ ਹੁਣ? ਸਰਦਾਰ ਵਿਚਾਰਾ ਬਾਹਲਾ ਹੀ ਚੰਗਾ ਲੱਗਦਾ ਮੈਨੂੰ ਤਾਂ।
ਆਈ ਆਊਗੀ ਲੋਟ ਇਹ, ਪਹਿਲਾਂ ਵੀ ਆਈ ਸੀ ਇਹ।
ਇਹਨੇ ਮੈਨੂੰ ਸਿਆਣ ਲਿਆ ਸਰਦਾਰ ਨੇ। ਪਹਿਲਾਂ ਆਈ ਸੀ ਮੈਂ ਧਾਰ ਕੱਢ ਕੇ ਗਈ ਸੀ ਇਹਦੀ ਗਾਂ ਦੀ, ਇਹ ਤਈਓ ਸਰਦਾਰ ਨੇ ਸਿਆਣ ਲਿਆ, ਇਹ ਤਾਂ ਮੈਨੂੰ ਦੇ ਦੂਗਾ ਵਿਚਾਰਾ। ਇਹਦਾ ਕਣਕ ਦਾ ਗੱਟਾ ਵੀ ਦੇ ਦੂਗਾ ਤੇ ਤੂੜੀ ਦੀ ਪੰਡ ਵੀ ਦੇ ਦੂਗਾ। ਇਹੋ ਜਿਹੇ ਸਰਦਾਰ ਤਾਂ ਘਰ ਘਰ ਹੋਣ ਜਿਹੜੇ ਗਰੀਬਾਂ ਦਾ ਭਲਾ ਕਰਦੇ ਨੇ। ਹੜ੍ਹਾਂ ਨੇ ਆਉਣਾ ਸੀ, ਅਸੀਂ ਦੁਬਾਰੇ ਫੇਰ ਇੱਧਰ ਫੇਰੀ ਪਾਉਣੀ ਸੀ। ਇਹੋ ਜਿਹੇ ਤਾਂ ਪਰਮਾਤਮਾ ਕਿਸੇ ਦਾ ਦਿਲ ਨਾ ਲੈ। ਜਿਹੜੇ ਹੁਣ ਹੜ੍ਹ ਆ ਰਹੇ ਨੇ, ਇਹਨਾਂ ਨੂੰ ਪਰਮਾਤਮਾ ਤੂੰ ਮਿਹਰ ਕਰਕੇ ਮਿਹਰ ਭਰਿਆ ਹੱਥ ਰੱਖ ਸਾਰੇ ਜੀਵ ਜੰਤਾਂ ਦੇ ਉੱਤੇ, ਗਰੀਬਾਂ ਦੇ ਉੱਤੇ, ਮੀਂਹ ਬੰਦ ਕਰ ਦੇ। ਸਾਡੇ ਵਰਗੇ ਗਰੀਬ ਭੁੱਖੇ ਮਰਦੇ ਫਿਰਦੇ ਨੇ, ਫਸਲਾਂ ਰੋਲਤੀਆਂ, ਕੌਣ ਸਾਨੂੰ ਦਊਗਾ, ਕੌਣ ਖੈਰ ਪਾਊਗਾ ਸਾਨੂੰ? ਆਇਓ ਸਰਦਾਰਾ, ਕੀ ਲੈਣ ਗਿਆ ਸੀ?
ਆ ਗਿਆ। ਲੈ ਇਹਨੂੰ ਪੈਸੇ ਪੂਸੇ ਦਿਖਾ ਕੇ ਲਾਲਚ ਦਿੰਨੇ ਆ, ਕੀ ਆ ਹੁਣ ਲੋਟ ਹੀ ਅੱਜ ਕੰਮ ਆਪਣਾ ਵਧੀਆ ਨਾ, ਇੱਕੋ ਜਿਹੇ ਆ ਜਮਾ, ਕੱਦ ਤਾਂ ਇੱਕੋ ਜਿਹੇ ਆ।
ਸਰਦਾਰਾ, ਤੂੰ ਦਿਖਾ ਦੇ ਮੈਨੂੰ, ਕੀ ਦਿਖਾਉਣ ਲੱਗਿਆ ਸੀ ਚੀਜ਼?
ਚੀਜ਼ ਤਾਂ ਮੈਂ ਦਿਖਾ ਦੇਣਾ ਤੈਨੂੰ। ਇੱਕ ਤਾਂ ਹੁਣ ਮੈਂ ਤਾਂ ਥੋੜਾ ਚਿਰ ਹੀ ਆ, ਦਮ ਦੂਮ ਦਾ ਬੜਾ ਚੜਦਾ,
ਨਾ ਸਰਦਾਰਾ, ਕੋਈ ਦਵਾਈ ਬੂਟੀ ਲੈ ਲੈ ਚੱਜ ਦੀ।
ਫਿਰ ਕੋਈ ਸਾਂਭਣ ਵਾਲੀ ਹੋਵੇ ਫੇਰ ਹੀ ਫਾਇਦਾ। ਹੂੰ।
ਕੀ ਦਿਖਾਉਣਾ ਸਰਦਾਰਾ? ਮੈਨੂੰ ਲੱਗਦਾ ਮਾਇਆ ਦਿੰਦਾ ਹੋਊਗਾ ਮੈਨੂੰ ਸਰਦਾਰਾ, ਬੜਾ ਭਲਾ ਬੰਦਾ ਲੱਗਦਾ।
ਆ ਲੈ, ਆਹ ਦਾ ਤਿੰਨ ਹਜ਼ਾਰ ਰੁਪਈਆ
ਅੱਛਾ ਸਰਦਾਰਾ।
ਤੇ ਆਹ ਪੰਜ ਸੌ ਰੁਪਈਆ ਤੈਨੂੰ ਊਂ ਦਿੱਤਾ।
ਠੀਕ ਹੈ ਸਰਦਾਰਾ, ਪਰਮਾਤਮਾ ਤੇਰੀ ਵੱਡੀ ਸਾਰੀ ਉਮਰ ਕਰੇ, ਤੇਰਾ ਵਿਆਹ ਹੋ ਜੇ।
ਕੱਪੜੇ ਕੁੱਪੜੇ ਕੱਪੜੇ ਕੁੱਪੜੇ ਵਧੀਆ ਲੈ ਲਈ।
ਠੀਕ ਹੈ ਸਰਦਾਰਾ।
ਹੈਂ, ਕੰਮ ਧੰਦਾ ਕਰ ਜਾ ਕਰੀ ਮੇਰਾ ਆ ਕੇ, ਕੋਈ ਤੈਨੂੰ ਫਰਕ ਨਹੀਂ ਰੱਖਦਾ ਤੇਰੇ ਨਾਲ ਕਿਸੇ ਚੀਜ਼ ਦਾ।
ਠੀਕ ਹੈ ਸਰਦਾਰਾ, ਇੱਕ ਕਣਕ ਦਾ ਗੱਟਾ ਦਾ ਦੇਵੇਂਗਾ ਸਰਦਾਰਾ?
ਕਣਕ ਦਾ ਕੱਟਾ ਵੀ ਦੇਊਂ ਤੈਨੂੰ, ਲੀੜੇ ਵੀ ਦੇਊਂਗਾ, ਸਾਰਾ ਕੁਝ ਦੇਊਂ।
ਤੂੜੀ ਦੀ ਪੰਡ ਚਕਾ ਦੇ ਸਰਦਾਰਾ, ਉੱਤੋਂ ਝਾੜ ਹੋ ਰਿਹਾ।
ਤੂੜੀ ਤਾਂ ਆਹ ਪਈ ਆ, ਤੂੜੀ ਲੈ ਜੀ ਚੱਕ ਕੇ, ਜਦੋਂ ਲੋੜ ਆ ਜਿੰਨੀਆਂ ਪੰਡਾਂ ਲੈ ਜੀ, ਦੋ ਦੀ ਲੋੜ ਆ ਦੋ ਲੈ ਜੀ, ਤਿੰਨ ਦੀ ਲੋੜ ਆ ਤਿੰਨ ਲੈ ਜੀ।
ਠੀਕ ਹੈ ਸਰਦਾਰਾ। ਵੇ ਪਰਮਾਤਮਾ ਸਰਦਾਰ ਦੀ ਕਮਾਈ 'ਚ ਬਰਕਤ ਪਾ, ਇਹਦਾ ਵਿਆਹ ਹੋ ਜੇ ਵਿਚਾਰੇ ਦਾ।
ਵਿਆਹ ਹੋ ਜੇ ਵਿਆਹ ਤਾਂ ਹੁਣ ਤੇਰੇ ਨਾਲ ਹੀ ਕਰਾਉਂਗਾ ਮੈਂ ਤਾਂ।
ਸਰਦਾਰਾ, ਤੇਰੀਆਂ ਪਹਿਲਾਂ ਵਾਲੀਆਂ ਆਦਤਾਂ ਨਹੀਂ ਜਾਂਦੀਆਂ, ਪਹਿਲਾਂ ਵੀ ਬਹੁਤ ਮਜ਼ਾਕ ਕਰਦਾ ਹੁੰਦਾ ਮੈਨੂੰ।
ਮਜ਼ਾਕ ਨਹੀਂ ਤੇ ਲਵ ਹੋ ਗਿਆ ਤੇਰੇ ਨਾਲ, ਤੇਰੀ ਸਹੁੰ ਲਵ ਹੋ ਗਿਆ, ਮੰਨ ਜਾ।
ਅੱਛਾ ਸਰਦਾਰਾ। ਠੀਕ ਹੈ ਸਰਦਾਰਾ। ਚੱਲ ਕੋਈ ਨਾ, ਚੱਲ ਹੁਣ ਮੈਂ ਜਾਨੀ ਆ।
ਹਜਾਨੀ ਹਜੇ ਕਿੱਦਾਂ, ਅੱਜ ਤਾਂ ਤੈਨੂੰ ਹੋਰ ਸਮਾਨ ਦੇਊਂ।
ਕੀ ਦੇਣਾ ਸਰਦਾਰਾ?
ਕੱਪੜਾ ਲੀੜਾ ਲੈ ਜਾ, ਨਾਲੇ ਬੋਰੀ ਲੈ ਜਾ ਉਹਦੀ ਖਲ ਦੀ।
ਕਿੱਥੇ ਪਈ ਹੈ ਸਰਦਾਰਾ?
ਆ ਜਾ।
ਮੈਨੂੰ ਇੱਥੇ ਹੀ ਲਿਆ ਦੇ ਸਰਦਾਰਾ।
ਓਏ ਆ ਜਾ, ਤੈਨੂੰ ਅੰਦਰ ਨਾਲੇ ਪ- ਪਾਣੀ ਪੂਣੀ ਪਿਆਉਂਗਾ, ਆ ਜਾ। ਹੁਣ
ਇੰਨੀ ਨਾ ਇੰਨਾ ਕਰਦਾ ਸਰਦਾਰਾ ਤੂੰ ਤਾਂ ਮੇਰਾ, ਇੰਨਾ ਤਾਂ ਕੋਈ ਆਪਦੇ ਵੀ ਨਹੀਂ ਕਰਦੇ ਹੁੰਦੇ।
ਆ ਜਾ ਆ ਜਾ।
ਸਰਦਾਰਾ ਤਾਂ ਮੇਰੀ ਬਾਂਹ ਨਾ ਫੜ।
ਓਏ ਕੋ
ਨਾ ਨਾ ਨਾ, ਬਾਂਹ ਨਾ ਫੜ, ਮੈਂ ਆਪੇ ਖੜੀ ਹੋ ਜਾਵਾਂਗੀ।
ਓਏ ਆ ਜਾ, ਕੀ ਹੁੰਦਾ ਗਾ, ਹੁਣ ਤਾਂ ਵਿਆਹ ਹੀ ਕਰਾ ਲਾਂਗੇ।
ਨਾ ਸਰਦਾਰਾ, ਏਦਾਂ ਦੀ ਗੱਲ ਨਹੀਂ ਹੈਗੀ।
ਆ ਜਾ, ਮਗਰ ਮਗਰ ਆ ਜਾ, ਵਿਆਹ ਹੋ ਚੁੱਕੀ ਆ, ਹੋ ਹੀ ਜਾਊਗਾ।
ਘਰ ਤੇਰਾ ਇੰਨਾ ਸੋਹਣਾ ਸਰਦਾਰਾ, ਵਿਆਹ ਕਿਉਂ ਨਹੀਂ ਹੋਇਆ?
ਓਏ ਆਈ ਨੀ ਕੋਈ, ਆਉਂਦੀ ਨੀ ਬੁੜੇ ਦੇ।
ਕੀ ਪਾਪ ਕੀਤੇ ਹੋਣੇ ਆ ਪਿੱਛੇ ਦੇ ਯੁੱਗ ਦੇ ਵਿੱਚ?
ਕੀ ਪਤਾ ਹੁਣ ਪਾਪ ਕੀ ਕੀਤਨ, ਕੀ ਪਤਾ ਤੇਰੇ ਨਾਲ ਹੀ ਕੁੰਡਲੀ ਅੜੀ ਪਈ ਹੋਵੇ।
ਨਹੀਂ ਸਰਦਾਰਾ, ਇਹ ਕੋਈ ਨਾ ਲੈਣ ਦੇਣ ਦਾ ਕੋਈ ਸੰਬੰਧ ਹੁੰਦਾ ਹੈ। ਜਿਹੜੇ ਵਿਆਹ ਨਹੀਂ ਹੁੰਦੇ, ਕੋਈ ਪਾਪ ਕੀਤੇ ਹੋਣੇ ਤੈਂ।
ਉਹ ਮੈਨੂੰ ਦੱਸਿਆ ਸੀ, ਮੈਂ ਕਿਸੇ ਦੋਸਤੀ ਨੂੰ ਪੁੱਛਿਆ ਸੀਗਾ।
ਅੱਛਾ ਸਰਦਾਰਾ।
ਉਹ ਕਹਿੰਦਾ ਕੋਈ ਜਨਾਨੀ ਤੇਰੇ ਕੋਲੇ ਆਉਂਦੀ ਹੈਗੀ ਫੇਰੀ ਵਾਲੀ,
ਅੱਛਾ ਸਰਦਾਰਾ।
ਕਹਿੰਦਾ ਤੇਰਾ ਲਵ ਉਹਦੇ ਨਾਲ ਹੋ ਰਿਹਾ, ਕਹਿੰਦਾ ਉਹਦੇ ਨਾਲ ਤੇਰੀ ਕੁੰਡੀ ਅੜ ਗਈ।
ਸੰਜੋਗ ਸੰਜੋਗ ਲਿਖੇ ਹੋਏ ਨੇ।
ਹਾਂ, ਉਹ ਤੇਰੇ ਨਾਲ।
ਮੇਰੇ ਨਾਲ ਕਹਿਤਾ ਸਰਦਾਰਾ, ਭੁਲੇਖੇ 'ਚ ਨਾ ਪਾਤਾ ਹੋਵੇ ਤੈਨੂੰ ਸਰਦਾਰਾ।
ਨਾ ਨਾ, ਭੁਲੇਖੇ 'ਚ ਨਹੀਂ ਪਾਇਆ, ਉਹਨੇ ਸੱਚੀਆਂ ਗੱਲਾਂ ਦੱਸੀਆਂ ਨੇ ਸਾਰੀਆਂ।
ਇਹ ਤਾਂ ਸਰਦਾਰਾ ਮੇਰੀ।
ਉਹ ਨਾ ਮੈਨੂੰ ਐ ਦੱਸ, ਇੱਕ ਗੱਲ ਦੱਸ, ਅੱਜ ਜਦੋਂ ਤੂੰ ਹੁਣ ਫੇਰੀ ਪਾਉਣ ਆਈ ਆ, ਪਹਿਲੀ ਵਾਰ ਮੇਰੇ ਘਰ ਹੀ ਆਈ ਆ, ਉਹਨੇ ਦੱਸਿਆ ਸੀ,
ਹਾਂ ਸਰਦਾਰਾ। ਹਾਂ ਸਰਦਾਰਾ। ਕਿਸੇ ਨੇ ਖੈਰ ਨਹੀਂ ਪਾਈ ਸਰਦਾਰਾ ਪਿੰਡ ਦੇ ਵਿੱਚ। ਪਹਿਲਾ ਬੰਦਾ ਤੂੰ ਆ ਸਰਦਾਰ, ਜਿਹਨੇ ਮੈਨੂੰ ਖਲ ਦੀ ਬੋਰੀ, ਇੱਕ ਤੂੜੀ ਦੀ ਪੰਡ ਤੇ ਕਣਕ ਦੇ ਗੱਟੇ ਨੂੰ ਹਾਂ ਕਰਤੀ।
ਉਹ ਕਹਿੰਦਾ ਜਿਹੜੀ ਤੈਨੂੰ ਪਿਆਰ ਕਰਦੀ ਹੋ, ਜੇ ਉਹ ਤੇਰੇ ਘਰੇ ਆਊਗੀ, ਕਹਿੰਦਾ ਮੈਥੋਂ ਲਿਖ ਕੇ ਲੈ ਲੈ, ਕਹਿ ਕੇ ਗਿਆ ਸੀ ਮੈਨੂੰ ਉਹ।
ਅੱਛਾ ਸਰਦਾਰਾ।
ਪਹਿਲੀ ਵਾਰ ਕਹਿੰਦਾ ਤੇਰੇ ਘਰੇ ਆਊ।
ਉਦੋਂ ਪਹਿਲਾਂ ਕੋਈ ਆ ਗਈ ਹੋਣੀ ਸਰਦਾਰਾ?
ਕੋਈ ਨਹੀਂ ਆਈ, ਤੂੰ ਹੀ ਆਈ ਆ।
ਅੱਛਾ, ਮੈਂ ਹੀ ਆਈ ਹਾਂ ਸਰਦਾਰ। ਕੋਈ ਨਾ, ਜੇ ਪ੍ਰਮਾਤਮਾ ਨੇ ਲਿਖਿਆ ਹੋਇਆ ਤਾਂ। ਇਹ ਜਾਤਾਂ ਪਾਤਾਂ ਅੱਜ ਕੱਲ ਕੋਈ ਨਹੀਂ ਦੇਖਦਾ, ਖੂਨ ਤਾਂ ਇੱਕੋ ਹੀ ਆ।
ਫਿਰ ਆਪਾਂ ਕਰਦੇ ਆਂ ਕੰਮ ਹੁਣ, ਠੰਡ ਨਾਲੇ ਮੀਂਹ ਜਿਹਾ ਪੈਂਦਾ,
ਕੋਈ ਨਾ, ਤੂੰ ਉਹ ਲਿਆ ਦੇ ਸਰਦਾਰਾ ਮੈਨੂੰ।
ਹੋਰ ਮੀਂਹ ਜਿਹਾ ਪੈਂਦਾ ਗਾ ਨਾਲੇ।
ਸਰਦਾਰਾ, ਮੈਨੂੰ ਕਣਕ ਦਾ ਗੱਟਾ ਫੜਾ ਦੇ ਪਹਿਲਾਂ ਤੇ ਮੈਂ ਵਗ ਜਾਨੀ ਆਂ।
ਓਏ ਆ ਜਾ, ਕਣਕ ਦਾ ਗੱਟਾ ਵੀ ਦੇਊ ਤੈਨੂੰ,
ਕੋਈ ਆ ਜਾਂਦਾ ਹੁੰਦਾ ਸਰਦਾਰਾ, ਤੈਨੂੰ ਪਤਾ ਨਹੀਂ ਅੱਜ ਕੱਲ ਗੱਲਾਂ ਬਣਾ ਦਿੰਦੇ ਲੋਕ।
ਆ ਜਾਣ ਦੇ ਫਿਰ, ਮੈਂ ਮੈਂ ਕੀ ਡਰਦਾ ਕਿਸੇ ਤੋਂ,
ਚੱਲ ਕੋਈ ਨਾ, ਤੂੰ ਮੈਨੂੰ ਲਿਆ ਦੇ।
ਮੈਂ ਤਾਂ ਸੋਹਣੀ ਵਾਲੀ ਲੱਗੀ ਜਾਂਦੀ ਆ ਤੂੰ।
ਆ ਸਰਦਾਰਾ, ਏਦਾਂ ਨਾ ਕਰ, ਏਦਾਂ ਨਾ ਕਰ ਸਰਦਾਰਾ, ਮੈਂ ਚਲੀ ਜਾਨੀ ਆ ਫਿਰ।
ਆ ਜਾ ਆ ਜਾ ਆ ਜਾ ਮੇਰੀ ਖੰਡ, ਐਂ ਨਹੀਂ ਕਰਦੇ ਹੁੰਦੇ, ਮੇਰੀ ਖੰਡ ਨਹੀਂ ਫਿਰ ਹੈਗੀ,
ਨਾ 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 ਨਾ, ਫਿਰ ਏਦਾਂ ਨਾ ਬੋਲ ਸਰਦਾਰਾ।
ਖੰਡ ਨਹੀਂ ਹੈਗੀ ਮੇਰੀ,
ਤੂੰ ਤਾਂ ਸਰਦਾਰਾ ਕੱਲੀ ਦੇਖ ਕੇ ਤੇਰੇ ਬਾਹਲਾ ਲਾਲਚੀ ਆ ਗਿਆ।
ਨਾ ਨਾ ਮਿੱਠੀ ਨਹੀਂ ਹੈਗੀ ਮੇਰੀ।
ਮੈਂ ਇੱਥੇ ਹੀ ਬਹਿ ਜਾਣਾ ਸਰਦਾਰਾ।
ਆ ਜਾ
ਕਿੱਥੇ ਆ ਖਲ ਦੀ ਬੋਰੀ?
ਆ ਜਾ ਆ ਜਾ, ਖਲ ਦੀ ਬੋਰੀ ਦਿਖਾਵਾਂ ਤੈਨੂੰ। ਇਹ ਆਹ ਦਾ ਪਿਆ ਗਾ ਆਟੇ ਦਾ ਗੱਟਾ, ਕੱਲ੍ਹ ਹੀ ਪਿਆ ਕੇ ਲਿਆਤਾ ਮੈਂ।
ਇਹ ਤਾਂ ਸਰਦਾਰਾ ਮੈਂ ਲੈ ਕੇ ਕਿਵੇਂ ਜਾਊਂਗੀ ਦੋ ਗੱਟੇ?
ਹੈਂ, ਗੱਡੀ ਤੇ ਛੱਡ ਆਵਾਂਗੇ ਆਪਾਂ।
ਠੀਕ ਹੈ ਸਰਦਾਰਾ, ਠੀਕ ਹੈ।
ਆਪ ਹੀ ਆ ਬੋਰੀ।
ਇਹ ਖਲ ਦੀ ਬੋਰੀ ਹੈ ਸਰਦਾਰਾ।
ਹਾਂ,
ਚੱਲ ਡੰਗਰਾਂ ਨੂੰ ਪਾ ਦਾਂਗੇ, ਸਾਡੇ ਡੰਗਰ ਵੀ ਭੁੱਖੇ ਮਰੀ ਜਾਂਦੇ ਨੇ ਹੜ੍ਹਾਂ ਦੀ ਮਾਰ ਨਾਲ।
ਸੋਲਾਂ ਸੋਲਾਂ ਸੌ ਦੀ ਆਈ ਆ ਇਹ,
ਠੀਕ ਹੈ, ਠੀਕ ਹੈ ਸਰਦਾਰਾ।
ਕੱਲ੍ਹ ਹੀ ਲਿਆਇਆ ਤੇਰੇ ਵਾਸਤੇ, ਮੈਨੂੰ ਪਤਾ ਸੀ, ਮੈਂ ਕਿਹਾ ਆਵੇਂਗੀ ਤੂੰ।
ਨਾ ਸਰਦਾਰਾ, ਤੈਨੂੰ ਪਤਾ ਤਾਂ ਨਹੀਂ ਹੈਗਾ ਸੀ। ਇਹ ਤੂੰ ਆਪਦੀਆਂ ਗਾਈਆਂ ਵਾਸਤੇ ਲਿਆਂਦਾ ਹੋਣਾ, ਪਰ ਤੂੰ ਦਿਲ ਤੇਰੇ ਆਏ ਮੈਨੂੰ ਚੁਕਾਉਣ ਲੱਗਿਆ ਵਾ।
ਮਾਂ ਪਾ
ਇਹਦਾ ਵੀ ਮੂੰਹ ਬੰਨ ਦੇ ਸਰਦਾਰਾ, ਗੱਡੀ ਸਿੱਟ ਕੇ ਫਿਰ।
ਮੈਨੂੰ ਸੁਪਨੇ ਸੁਪਨੇ ਚ ਆ ਗਈ ਸੀ ਤੂੰ ਰਾਤ ਨੂੰ।
ਅੱਛਾ ਸਰਦਾਰਾ, ਇੰਨੇ ਤੈਨੂੰ ਸੁਪਨੇ ਆਉਂਦੇ ਨੇ ਸਰਦਾਰਾ, ਉਹਦੇ ਤੇ ਮੇਰੇ ਸੁਪਨੇ ਲਈ ਜਾਂਦਾ ਤੂੰ।
ਸਾਰਾ ਕੁਝ ਹੋ ਗਿਆ ਸੀ ਸੁਪਨੇ 'ਚ।
ਅੱਛਾ ਸਰਦਾਰਾ।
ਸਾਰਾ ਕੁਝ, ਵਿਆਹ ਹੋ ਗਿਆ ਸੀ, ਸੁਹਾਗ ਰਾਤ ਮਨਾ ਲਈ ਸੀ, ਸਾਰਾ ਕੁਝ ਹੋ ਗਿਆ ਸੀ।
ਸਰਦਾਰਾ, ਇੰਨਾ ਤੂੰ ਲਾਲਚੀ ਨਾ ਬਣ।
ਹੁਣ ਤਾਂ ਮਰ ਜੂਗਾ ਮੈਂ ਤਾਂ ਨਹੀਂ।
ਮੇਰੀ ਗੱਲ ਸੁਣ ਸਰਦਾਰਾ, ਆ ਜਿੱਥੇ ਪੁੰਨ ਕੀਤਾ ਨਾ, ਉੱਥੇ ਥੋੜਾ ਜ਼ਬਾਨ ਨੂੰ ਕੰਟਰੋਲ ਚ ਕਰ ਲਾ।
ਨਾ, ਮੈਂ ਤਾਂ ਮਰ ਜੂ ਨਹੀਂ ਤੇ।
ਆ ਪੁੰਨ ਕੀਤਾ ਹੋਇਆ ਨੇ ਫਲ ਹੋ ਜਾਣਾ ਹੈ।
ਪੁੰਨ ਮੈਂ ਕੀਤਾ ਵੀ ਘਰ ਵਾਲੀ ਨੂੰ ਦਿੱਤਾ ਸਮਾਨ ਮੈਂ ਪੁੰਨ।
ਲੈ ਸਰਦਾਰਾ, ਤੂੰ ਐਵੇਂ ਹੀ ਘਰ ਵਾਲੀ ਬਣਾਈ ਜਾਂਦਾ ਹਜੀ। ਜਦੋਂ ਕੁਝ ਹੋਊਗਾ, ਆਪਣਾ ਵਿਆਹ ਹੋਊਗਾ, ਫੇਰ ਤੇਰੀ ਘਰ ਵਾਲੀ ਬਣੂੰਗੀ ਮੈਂ।
ਨਾ ਹੁਣ ਮੈਂ ਤਾਂ ਫਿਰ ਕਦੋਂ ਹੋਊਗਾ ਵਿਆਹ? ਹੁਣ ਮੈਂ ਕਿੰਨਾ ਕੁ ਚਿਰ ਉਡੀਕੀ ਜਾਊਂ ਤੈਨੂੰ?
ਕੋਈ ਨਾ ਸਰਦਾਰਾ, ਹੋ ਜਾਊਗਾ ਵਿਆਹ ਵੀ। ਤੂੰ ਇਹਦਾ ਮੂੰਹ ਬੰਨ ਦੇ, ਮੈਂ ਚੱਕ ਕੇ ਇਹਨੂੰ ਲੈ ਜਾਂਦੀ ਆ। ਗੱਡੀ ਤੇਰੀ ਘਰੇ ਖੜੀ ਰਹਿਣ ਦੇ, ਕਿਉਂ ਤੇਲ ਫੂਕਦਾ? ਇੰਨਾ ਪੁੰਨ ਕਰਤਾ ਬਹੁਤ ਹੈ।
ਉਹ ਤੇਰੇ ਪਿੱਛੇ ਜ- ਲੱਡੂਆਂ ਦੇ ਜਾਨ ਦੇ ਦੂੰ ਤੇਰੇ ਪਿੱਛੇ ਤਾਂ ਮੈਂ, ਤੂੰ ਗੱਡੀ ਦੀ ਗੱਲ ਕਰਦੀ ਆ।
ਕੋਈ ਨਾ ਸਰਦਾਰਾ, ਤੇਰੇ ਵਰਗੇ ਸਰਦਾਰ ਘਰ ਘਰ ਹੋਣਾ।
ਆ ਜਾ, ਕੱਪੜੇ ਕੱਪੜੇ ਦਿਖਾਵਾਂ ਤੈਨੂੰ, ਕੱਪੜੇ ਵੀ ਲੈ ਜੀ।
ਇਹਦੇ ਇੱਥੇ ਬਾਹਰ ਹੀ ਕੱਢ ਲੈ ਸਰਦਾਰਾ।
ਉਹ ਆ ਜਾ, ਅੰਦਰ ਹੀ ਪਏ ਨਾ, ਆ ਜਾ।
ਲੈ ਆ ਸਰਦਾਰਾ, ਬਾਹਰ ਲੈ ਆ।
ਆ ਜਾ।
ਰੱਖ ਦੇ ਸਰਦਾਰਾ, ਖੜੀ ਸਰਦਾਰਾ, ਖੜੀ ਖੜੀ ਖੜੀ, ਇੱਥੇ ਰੱਖ ਦੇ, ਆ ਰੱਖ ਦੇ, ਰੱਖ।
ਹੂੰ।
ਆਹ ਕੀ ਹੈ ਸਰਦਾਰਾ? ਮੈਨੂੰ ਤਾਂ ਲੱਗਦਾ ਤੂੰ ਵਿਆਹਿਆ ਹੋਇਆ, ਉਹ ਝੂਠ ਮਾਰੀ ਜਾਂਦਾ।
ਉਹ ਇਹ ਤਾਂ ਊਂ ਹੀ ਆ ਗਿਆ ਉਹ ਕਿਤੇ ਵਿੱਚ ਰਹਿ ਗਿਆ ਉਹ ਕਿਸੇ ਦਾ ਕਿਤੇ।
ਨਾ ਸਰਦਾਰਾ, ਤੂੰ ਝੂਠ ਮਾਰਦਾ, ਇਹ ਤੇਰੀ ਘਰ ਵਾਲੀ ਦੇ ਕੱਪੜੇ ਲੱਗਦੇ ਨੇ ਮੈਨੂੰ।
ਉਹ ਘਰ ਵਾਲੀ ਹੁੰਦੀ ਏ ਭਲਾ ਦੀ, ਤੂੰ ਕਈ ਵਾਰੀ ਆ ਗਈ, ਘਰੇ ਨਾ ਹੁੰਦੀ ਉਹ।
ਆਹ ਜਵਾ ਆਹ ਤਾਂ ਗੁੜੀਆ ਦੇ ਕੱਪੜੇ ਲੱਗਦੇ ਨੇ ਸਰਦਾਰਾ।
ਉਹ ਇਹ ਪਹਿਲਾਂ
ਨਾ ਤੂੰ ਵਿਆਹਿਆ ਹੋਇਆ ਸਰਦਾਰਾ, ਝੂਠ ਨਾ ਬੋਲ।
ਉਹ ਨਹੀਂ, ਇਹ ਪਹਿਲਾਂ
ਕੋਈ ਗੱਲ ਨਹੀਂ, ਜੇ ਤੇਰਾ ਤਲਾਕ ਹੋ ਗਿਆ, ਮੈਂ ਕਿਹੜਾ ਤੇਰੇ ਕੋਲੋਂ ਭੱਜਣ ਲੱਗੀ ਹਾਂ।
ਉਹ ਇਹ ਮੇਰੇ ਭਾਣਜਿਆਂ ਦੇ ਭਾਣਜੇ ਦੇ ਪ- ਵਿਆਹੇ ਹੋਈ ਆ ਜਵਾਕੜੇ, ਉਹ ਉਹਦੇ ਕੱਪੜੇ ਨੇ।
ਅੱਛਾ ਅੱਛਾ, ਕੋਈ ਨਾ ਸਰਦਾਰਾ, ਜੇ ਤੂੰ ਵਿਆਹਿਆ ਵੀ ਹੋਵੇਂਗਾ ਕੋਈ ਚੱਕਰ ਨਹੀਂ।
ਉਹ ਇੱਥੇ ਰਹਿ- ਉਹ ਛੁੱਟੀਆਂ 'ਚ ਆਏ ਸੀ ਨਾ ਜਦੋਂ, ਉਦੋਂ ਇੱਥੇ ਪ- ਲੈ ਕੇ ਆ ਗਏ ਸੀ, ਉਦੋਂ ਭੁੱਲ ਗਏ ਸੀ। ਉਹ ਮੈਨੂੰ ਦੇ ਗਏ ਸੀ ਵੀ ਇੱਥੇ ਕਿਸੇ ਜਵਾਕਾਂ ਨੂੰ ਦੇ ਦੇ।
ਠੀਕ ਹੈ ਸਰਦਾਰ। ਲੈ ਸਰਦਾਰਾ, ਇਹਦੇ ਵਿੱਚ ਪਾ ਦੇ। ਕੋਈ ਨਾ, ਲੈ ਜਾਨੀ ਆ।
ਤੇ ਤੂੰ ਨਵੇਂ ਦੇਵੀਂ।
ਨਾ, ਮੈਂ ਨਵੇਂ ਲਿਆਉਂਗੀ ਸਰਦਾਰਾ, ਜਿਹੜੇ ਤੂੰ ਪੈਸੇ ਦਿੱਤੇ ਨੇ।
ਪੈਸੇ ਸਾਂਭ ਕੇ ਰੱਖੀ, ਕਿਤੇ ਘਰੇ ਫੜਾ ਦੇ ਜਾ ਕੇ।
ਹਾਂ, ਮੈਂ ਤਾਂ ਏਦਾਂ ਦੀ ਪਾਉਣੇ ਨੇ, ਏਦਾਂ ਦੀ ਲਿਆਉਣੇ ਨੇ ਮੈਂ ਤਾਂ।
ਕਿਤੇ ਪੈਸੇ ਘਰੇ ਫੜਾ,
ਸਾਡੇ ਸਲਵਾਰ ਸੂਟ ਘੱਟ ਪਾਉਂਦੇ ਨੇ।
ਪੈਸੇ ਨਾ ਵੀ ਮਾਂ ਪਿਓ ਨੂੰ ਫੜਾ ਦੀ ਜਾ ਕੇ ਕਿਤੇ।
ਨਹੀਂ ਫੜਾਉਂਦੀ ਸਰਦਾਰਾ, ਉਹ ਵੀ ਪਾ ਦੇ।
ਮੈਂ ਕੱਪੜੇ ਦੇਖਣੇ ਨਾ ਪਾਏ, ਕੱਲ੍ਹ ਨੂੰ ਲੈ ਕੇ, ਕੱਲ੍ਹ ਨੂੰ ਲਿਆਵੇਂਗੀ ਪਰਸੋਂ ਨੂੰ?
ਸਰਦਾਰਾ, ਮੈਂ ਹਜੇ ਅੱਜ ਜਾਵਾਂਗੀ, ਹੁਣ ਬਾਰਿਸ਼ ਹੁੰਦੀ ਹੈ, ਮੀਂਹ ਪੈਂਦਾ ਹੈਗਾ। ਮਾਨਸਾ ਵੀ ਤੈਨੂੰ ਪਤਾ ਤਿੰਨ ਕੋਨੀ ਦੇ ਉੱਤੇ ਬਹੁਤ ਪਾਣੀ ਖੜਾ ਹੈ।
ਤੂੰ ਐਂ ਕਰੀ, ਤੂੰ ਐਂ ਕਰੀ, ਮੇਰੀ ਗੱਲ ਸੁਣ, ਤੂੰ ਅੱਡੇ 'ਤੇ ਆ ਜੀ।
ਹਾਂ ਸਰਦਾਰਾ।
ਅੱਡੇ 'ਤੇ ਆ, ਇੱਧਰੋਂ ਮੈਂ ਮੋਟਰਸਾਈਕਲ ਲਿਆਊਂ ਜਾਂ ਸਕੂ ਗੱਡੀ ਲਿਆਊਂਗਾ,
ਕੋਈ ਨਾ ਸਰਦਾਰਾ।
ਤੈਨੂੰ ਨਾਲ ਹੀ ਲੈ ਚੱਲੂ ਮੈਂ।
ਨਾ ਸਰਦਾਰਾ, ਕਿਸੇ ਨੇ ਦੇਖ ਲਿਆ ਤੇ ਪੰਗਾ ਹੋ ਜਾਣਾ।
ਉਹ ਤਾਂ ਊਂ ਊਂ ਚੜ੍ਹਨਾ ਤਾਂ ਵੀ ਬਾਈ ਸਾਨੂੰ ਮਾਨਸਾ ਤੀਕਰ ਲੈ ਚੱਲ, ਤੈਂ ਸਾਰਾ ਦੇਖਣਾ ਕਿੰਨੇ ਆ।
ਚੱਲ ਠੀਕ ਆ ਸਰਦਾਰਾ, ਕਾਲੇ ਸੀਸੇ ਨੇ ਗੱਡੀ ਦੇ?
ਕਾਲੇ ਸ਼ੀਸ਼ੇ ਨੇ ਗੱਡੀ ਦੇ।
ਕੋਈ ਨਾ ਸਰਦਾਰਾ, ਲੈ ਚੱਲੀ ਫਿਰ, ਲੈ ਆਵਾਂਗੇ ਕੱਪੜੇ।
ਨਾਲੇ ਤੈਨੂੰ ਨਾਲੇ ਤੈਨੂੰ ਘੁਮਾ ਘਮੂ ਲਿਆਊਂਗਾ, ਸਮੋਸੇ ਸਮੂਸੇ ਖਵਾ ਲਿਆਊਂਗਾ।
ਕੋਈ ਨਾ ਸਰਦਾਰਾ, ਇਹ ਜੇ ਕਰਮ ਕਿੱਥੇ ਸਾਡੇ, ਇੰਨੇ ਚੰਗੇ ਕਰਮ ਕਿੱਥੇ ਸਮੋਸਿਆਂ ਵਾਲੇ।
ਉਹ ਨਹੀਂ, ਮੈਂ ਖਵਾ ਕੇ ਲਿਆਊਂ ਤੈਨੂੰ, ਤੇਰੇ ਕਰਮ ਬਹੁਤ ਉਹ ਹੋ ਗਏ ਹੁਣ।
ਕੋਈ ਨਾ ਸਰਦਾਰਾ।
ਤੇਰੇ ਕਰਮ ਖੁੱਲ ਗਏ।
ਦੁੱਧ ਹੈਗਾ ਸਰਦਾਰਾ?
ਦੁੱਧ ਵੀ ਦੇਊਂ ਤੈਨੂੰ।
ਲੈ ਦੁੱਧ ਪਾ ਦੇ ਘੁੱਟ ਸਰਦਾਰਾ, ਚਾਹ ਕਰ ਲਾਂਗੇ।
ਮੈਂ ਇੱਕ ਗੱਲ ਕਰਨੀ ਸੀ ਮਾੜੀ ਜੀ ਪੜਦੇ ਦੇ ਨਾਲ ਮਾੜਾ ਜਿਹਾ।
ਹਾਂ ਸਰਦਾਰਾ।
ਆਹ ਝੋਲਾ ਧਰ ਦੇ ਉੱਤੇ।
ਨਹੀਂ ਸਰਦਾਰਾ, ਇੱਥੇ ਦੱਸ ਦੇ।
ਨਹੀਂ, ਉਹ ਪੜਦੇ ਦੀ ਗੱਲ ਹੁੰਦੀ ਆ।
ਹਾਂ ਸਰਦਾਰਾ, ਕੀ ਗੱਲ ਹੈ?
ਆਇਆ ਤਾਂ ਜਾ ਉਰੇ ਫਿਰ ਆਇਆ।
ਇੱਥੇ ਦੱਸ ਦੇ ਸਰਦਾਰਾ, ਕੀ ਕਹਿਣਾ?
ਆਇਆ ਹੁਣ ਅੰਦਰ ਦਾ ਮਾੜਾ ਗੱਲ ਤਾਂ ਸੁਣ ਲਾ।
ਆ ਸਰਦਾਰਾ, ਬਾਹਰ ਨਾ ਬੈਠ, ਬਾਹਰ ਨਾ ਬੈਠ ਸਰਦਾਰਾ।
ਉਹ ਐ ਨੀ ਕੁਛ ਹੁੰਦਾ, ਉਹ ਗੱਲ ਬਹਿ ਕੇ ਕਰਦੇ ਹੁੰਦੇ ਕੋਈ ਪੜਦੇ ਦੀ ਗੱਲ, ਉਹਦੇ ਬੈਠ ਫਿਰ ਉੱਪਰ।
ਕੀ ਹੈ ਸਰਦਾਰਾ, ਪੜਦੇ ਦੀ ਗੱਲ ਮੈਨੂੰ ਦੱਸ ਤਾਂ ਸਹੀ ਕੀ ਹੈ?
ਬਹਿ ਜਾ ਜਾ।
ਨਾ ਸਰਦਾਰਾ, ਮੇਰੀ ਬਾਂਹ ਛੱਡ ਦੇ, ਮੈਂ ਜਾਣੀ ਆ।
ਓਏ
ਨਾ ਨਾ ਨਾ, ਮੈਂ ਕੱਪੜੇ ਵੀ ਤੇਰੇ ਲੈ ਕੇ ਜਾਣੇ ਸਰਦਾਰਾ।
ਐ ਨੀ ਕਰਦੇ ਹੁੰਦੇ, ਮੇਰੀ ਖੰਡ ਨਹੀਂ ਹੈਗੀ ਫਿਰ।
ਨਾ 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 ਸਰਦਾਰਾ, ਐਦਾਂ ਦੀ ਗੱਲ ਨਹੀਂ ਹੋ ਸਕਦੀ। ਆਪਦੇ ਕੱਪੜੇ ਰੱਖ ਲੈ ਸਰਦਾਰਾ, ਮੈਂ ਕੱਪੜੇ ਨਹੀਂ ਲੈ ਕੇ ਜਾਂਦੀ।
ਗੁੱਸੇ ਹੋ ਗਈ ਤੂੰ ਤਾਂ ਮਿੱਠੀਏ।
ਨਾ ਨਾ ਸਰਦਾਰਾ, ਮੈਂ ਨਹੀਂ ਲੈ ਕੇ ਜਾਂਦੀ।
ਨਾ ਨਾ, ਐ ਨਾ ਕਰਿਆ ਕਰ। ਨਾ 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 ਨਾ, ਐ ਨਾ ਕਰਦੇ ਹੁੰਦੇ ਨੇ।
ਨਾ, ਆਪਦੇ ਕੱਪੜੇ ਕੱਢ ਲੈ ਸਰਦਾਰਾ। ਨਾ, ਆਪਦੇ ਕੱਪੜੇ ਕੱਢ ਲੈ ਸਰਦਾਰਾ, ਅਸੀਂ ਏਦਾਂ ਦੇ ਨਹੀਂ ਹੁੰਦੇ ਬੰਦੇ।
ਓਏ ਨਾ, ਉਹ ਫਿਰ ਵਿਆਹ ਕਰਾਊਂ ਮੈਂ ਤੇਰੇ ਨਾਲ।
ਨਾ ਨਾ ਸਰਦਾਰਾ, ਇਹ ਤਾਂ ਤੂੰ ਧੱਕਾ ਕਰੀ ਜਾਂਦਾ ਸਰਦਾਰਾ ਮੇਰੇ ਨਾਲ। ਅਸੀਂ ਏਦਾਂ ਦੇ ਨਹੀਂ ਹੁੰਦੇ, ਅਸੀਂ ਸਾਰੇ ਪਿੰਡਾਂ 'ਚ ਫੇਰੀ ਪਾਉਣੇ, ਅਸੀਂ ਏਦਾਂ ਦੀਆਂ ਨਹੀਂ ਹੁੰਦੀਆਂ।
ਚੱਲ ਚੰਗਾ, ਧੱਕੇ ਦਾ ਨਹੀਂ ਫਿਰ ਕੱਪੜੇ ਆ ਲੈ ਲੈ ਕੇ ਜਾਓ ਨਾ ਫਿਰ ਐਂ ਨਾ ਕਰ।
ਨਾ ਨਾ ਸਰਦਾਰਾ, ਆਪਦੇ ਕੱਪੜੇ, ਮੈਂ ਕੱਪੜੇ ਨਹੀਂ ਲੈ ਕੇ ਜਾਣੇ ਸਰਦਾਰਾ। ਆਹ ਆਪਦੇ ਪੈਸੇ ਪੈਸੇ ਵੀ ਨਹੀਂ।
ਨਹੀਂ, ਐਂ ਨੀ ਕਰਦੇ ਹੁੰਦੇ ਫਿਰ ਚੰਗਾ।
ਨਹੀਂ ਚੰਗਾ ਸਰਦਾਰਾ, ਮੈਂ ਇਸ ਤੋਂ ਬਾਅਦ ਵੀ ਤੁਹਾਡੇ ਘਰ ਆਉਂਗੀ।
ਫਿਰ ਮੇਰੇ ਮੂੰਹ ਨੀ ਕਰਦੀ ਮੈਨੂੰ।
ਨਾ ਸਰਦਾਰਾ, ਆਹ ਆਪਦਾ ਕਣਕ ਕੁਣਕ ਵੀ ਆਪਦੀ ਰੱਖ ਸਰਦਾਰਾ।
ਨਾ ਫਿਰ ਐਂ ਕਿਉਂ ਕਰਦੀ ਆਂ? ਗੁੱਸੇ ਹੋ ਕੇ ਜਾਂਦੀ ਆ?
ਨਾ ਸਰ, ਨਾ ਨਾ ਨਾ, ਹੋ ਗਿਆ ਸਰਦਾਰ।
ਨਾ ਐਂ ਨਾ ਵੀ, ਗੱਲ ਸੁਣ ਮੇਰੀ, ਉਰੇ ਆ ਮੇਰੀ ਖੰਡ।
ਸਰਦਾਰ, ਇੱਕ ਤਾਂ ਮੈਨੂੰ ਨਾ ਬੋਲ ਥੋੜਾ ਜਿਹਾ।
ਮੇਰੀ ਖੰਡ, ਖੰਡ ਨਹੀਂ ਮੇਰੀ।
ਨਹੀਂ ਸਰਦਾਰਾ, ਮੇਰਾ ਨਾਂ ਪਾਓ ਕੰਮੂ ਆ।
ਮੈਂ ਤਾਂ ਗੁਲਾਬੋ ਕਿਹਾ ਕਰੂੰਗਾ।
ਨਹੀਂ, ਕੰਮੂ ਕਹਿ ਕੇ ਬੁਲਾ ਸਰਦਾਰਾ।
ਨਹੀਂ ਮੇਰੀ ਕੰਮੋ।
ਓ ਹੋ ਸਰਦਾਰਾ, ਫੇਰ ਤੂੰ ਪੁੱਠੇ ਹੀ ਚੱਲਦਾ।
ਲੈ ਮੈਨੂੰ ਮੋਹ ਹੀ ਇੰਨਾ ਆਉਂਦਾ ਕੰਮੋ ਤੇਰਾ।
ਚੱਲ ਠੀਕ ਹੈ ਸਰਦਾਰਾ, ਹੁਣ ਮੈਂ ਚੱਲਦੀ ਹਾਂ।
ਹੈਂ, ਆ ਕੀ ਹੋ ਰਿਹਾ?
ਮੈਂ ਚੱਲਦੀ ਹਾਂ। ਕੁਝ ਨਹੀਂ ਹੋਇਆ ਸਰਦਾਰਾ। ਸਰਦਾਰਾ ਸ਼ਾ ਸਰਦਾਰਾ ਮੈਨੂੰ ਹੱਥ ਨਾ ਲਾ, ਮੈਨੂੰ ਟੱਚ ਨਾ ਕਰ।
ਮੇਰਾ ਜੀ ਕਰਦਾ ਤੈਨੂੰ ਟੱਚ ਕਰਾਂ ਕੁੜੇ।
ਨਾ, ਮੈਂ ਚੰਗਾ ਜਾਨੀ ਹਾਂ ਸਰਦਾਰਾ।
ਗੱਲ ਸੁਣ ਮੇਰੀ ਕੰਮੋ। ਨੀ ਕੰਮੋ, ਖੜਤਾ ਜਾ ਨੀ ਕੰਮੋ ਮੇਰੀ।
ਨਾ ਨਾ ਨਾ।
ਲੈ ਗਲਤੀ ਹੋ ਗਈ ਕੰਮੋ, ਇਹ ਤੋਂ ਬਾਅਦ ਨਹੀਂ ਕਹਿਣਾ ਤੈਨੂੰ।
ਪੱਕੀ ਗੱਲ ਹੈ ਸਰਦਾਰਾ?
ਪੱਕੀ ਗੱਲ।
ਚਲੋ ਕਣਕ ਦਾ ਗੱਟਾ ਤੇ ਆਟੇ ਦਾ ਗੱਟਾ ਸਾਡੇ ਘਰੇ ਡੇ ਗਈ ਗੱਡੀ 'ਚ ਪਾ ਕੇ।
ਤੇਰੀ ਸਹੁੰ ਹੈ ਜਮੀ ਨਹੀਂ ਕਹਿੰਦਾ ਇਹ ਤੋਂ ਬਾਅਦ।
ਸਰਦਾਰਾ, ਉਹੀ ਗੱਲਾਂ ਨਾ ਕਰਿਆ ਕਰ, ਤੇਰੀ ਚੌੜ ਕਰਨ ਦੀ ਆਦਤ ਨਹੀਂ ਜਾਂਦੀ ਸਰਦਾਰਾ।
ਮੈਂ ਚੌੜਾ ਥਈਆਂਗਾ।
ਚੱਲ ਚੰਗਾ ਸਰਦਾਰਾ, ਮੈਂ ਚੱਲੀ ਹਾਂ।
ਉਰੇ ਤਾਂ ਉਹ ਦੁੱਧ ਦਾ ਗਲਾਸ ਤਾਂ ਲੈ ਜਾ।
ਲੈ ਸਰਦਾਰਾ, ਇਹ ਚ ਪਾ ਦੇ ਦੁੱਧ। ਲਿਆ ਦੇ ਸਰਦਾਰਾ ਦੁੱਧ। ਕੀ ਫਾਇਦਾ ਤੇਰਾ, ਕੀ ਪੁੰਨ ਕੀਤੇ ਦਾ ਅ- ਉਹ ਹੋਇਆ, ਫਾਇਦਾ ਹੋਇਆ?
ਕਹਿੰਦੇ ਜੇ ਅੱਸੀ ਦਾ ਫਸੀ, ਅੱਸੀ ਅੱਸੀ ਦਾ ਫਸੀ।
ਸਰਦਾਰਾ, ਪੁੰਨ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ ਜਦੋਂ ਬੰਦੇ ਨੇ ਸੜਕ ਭੋਰਨਾ ਹੋਵੇ।
ਅੱਸੀ ਦਾ ਫਸੀ ਮੇਰੀ ਕੰਮੋ।
ਸਰਦਾਰਾ, ਲਿਆ ਦੇ ਮੈਨੂੰ ਦੁੱਧ, ਉਹ ਤੋਂ ਝਾੜ ਹੋ ਰਿਹਾ।
ਇਹਨੂੰ ਦੁੱਧ ਦੇਊਂਗਾ। ਇਹਨੂੰ ਇਹੋ ਜਿਹਾ ਦੁੱਧ ਦਿਓ।
ਸਰਦਾਰ, ਮੈਨੂੰ ਬੰਦਾ ਚੰਗਾ ਨਹੀਂ ਲੱਗਿਆ ਅੱਜ। ਪਹਿਲਾਂ ਸਰਦਾਰ ਬਾਹਲਾ ਚੰਗਾ ਹੁੰਦਾ ਸੀ, ਹੁਣ ਪਤਾ ਨਹੀਂ ਇਹਦਾ ਵਿਆਹ ਨਹੀਂ ਹੋ ਰਿਹਾ, ਤਾਂਹੀਓ ਔਰ ਸਰਦਾਰ ਇੰਨਾ ਉਹ ਕਰਦਾ ਮੇਰੇ ਨਾਲ। ਮੈਂ ਵੀ ਇਕੱਲੀ ਹੋਈ ਆ ਗਈ, ਮੈਨੂੰ ਦੇਖਣਾ ਚਾਹੀਦਾ ਘਰੇ ਬੁੜੀ ਹੈਗੀ ਹੈ ਕਿ ਨਹੀਂ ਹੈਗੀ।
ਐ ਨੀ ਕੰਮੋ।
ਲਿਆ ਸਰਦਾਰਾ।
ਦੁੱਧ ਵੀ ਤੈਨੂੰ ਪੂਰਾ ਐਨ ਗਾੜਾ ਗਾੜਾ ਪਾਇਆ, ਫੈਂਟ ਲੱਗੀ ਵਾਲਾ।
ਲਿਆ ਸਰਦਾਰਾ।
ਆਏ
ਲੈ ਸਰਦਾਰਾ।
ਚੰਗਾ ਕੰਮੋ।
ਚੰਗਾ ਸਰਦਾਰਾ।
ਮੇਰੀ ਗੱਲ ਸੁਣ ਕੰਮੋ।
ਹਾਂ ਸਰਦਾਰਾ।
ਗੁੱਸਾ ਨਾ ਮੰਨੀ ਮੇਰੀ ਗੱਲ ਦਾ।
ਨਹੀਂ ਮੰਨਦੀ ਸਰਦਾਰਾ।
ਮੈਨੂੰ ਤਾਂ ਚੌੜ ਕਰਨ ਦੀ ਆਦਤ ਆ।
ਹਾਂ, ਉਹ ਤਾਂ ਮੈਨੂੰ ਪਤਾ ਸਰਦਾਰਾ।
ਹੈਂ, ਤੇਰਾ ਸਮਾਨ ਸਾਰਾ ਝੁੱਗੇ 'ਚ ਰੱਖਿਆ ਹੋਊਗਾ।
ਠੀਕ ਹੈ ਸਰਦਾਰਾ।
ਹੈਂ, ਜੇ ਕੋਈ ਹੋਰ ਚੀਜ਼ ਦੀ ਲੋੜ ਹੋਈ, ਜਦੋਂ ਮਰਜ਼ੀ ਰਾਤ ਨੂੰ ਬਾਹਰ ਖੜਕਾ ਦੀ।
ਕੋਈ ਨਾ, ਕੋਈ ਨਾ ਸਰਦਾਰਾ। ਚੰਗਾ ਸਰਦਾਰਾ।
ਚੰਗਾ।
ਚੱਲਦੀ ਹਾਂ ਸਰਦਾਰਾ।
ਚੰਗਾ, ਬਾਏ।
ਬਾਏ ਸਰਦਾਰਾ।
ਆਜ ਕੱਲ ਨੂੰ।
ਠੀਕ ਹੈ ਸਰਦਾਰਾ।